ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਨਾਲ ਆਯੁਰਵੈਦਿਕ ਦੇ ਬਰਤਨਾਂ ਦੀ ਗੱਲ ਕਰਨ ਜਾ ਰਹੀ ਹਾਂ। ਆਯੁਰਵੈਦਿਕ ਕਿਸ ਤਰ੍ਹਾਂ ਦੇ ਵਿੱਚ ਕਿਸ ਤਰ੍ਹਾਂ ਦੇ ਬਰਤਨ ਵਰਤੇ ਜਾਂਦੇ ਨੇ। ਆਯੁਰਵੈਦਿਕ ਦੇ ਵਿੱਚ ਸੋਨੇ ਚਾਂਦੀ ਦੇ ਬਰਤਨ ਇਹ ਪਹਿਲਾਂ ਵਰਤੇ ਜਾਂਦੇ ਹੁੰਦੇ ਸੀਗੇ ਰਾਜੇ ਮਹਾਰਾਜਿਆਂ ਦੇ ਟਾਈਮ। ਅੱਜ ਕੱਲ੍ਹ ਸੋਨਾ ਚਾਂਦੀ ਇੰਨੇ ਮਹਿੰਗੇ ਹੋ ਗਏ, ਕੋਈ ਇਹਨਾਂ ਨੂੰ ਖਰੀਦ ਹੀ ਨਹੀਂ ਸਕਦਾ। ਆਮ ਬੰਦੇ ਦੀ ਖਰੀਦਣ ਤਾਂ ਮੁਸ਼ਕਲ ਦੀ ਗੱਲ ਆ। ਅਤੇ ਨੰਬਰ 2 'ਤੇ ਤਾਂਬੇ ਦੇ ਭਾਂਡੇ ਲੈ ਲਓ, ਪਿੱਤਲ ਦੇ ਭਾਂਡੇ ਲੈ ਲਓ, ਕਾਂਸੇ ਦੇ ਭਾਂਡੇ ਲੈ ਲਓ, ਹੋਰ ਵੀ ਕੋਈ ਕਈ ਧਾਤਾਂ ਦੇ ਭਾਂਡੇ ਅਜਿਹੇ ਨੇ ਜਿਹੜੇ ਸਰੀਰ ਵਿੱਚ ਸ਼ੁੱਧਤਾ ਪੈਦਾ ਕਰਦੇ ਨੇ। ਇਹ ਭਾਂਡਿਆਂ ਦੀ ਵਰਤੋਂ ਕਰਨ ਨਾਲ ਸਰੀਰ ਜਿਹੜੇ ਗ੍ਰਹਿ ਨੇ ਇਹ ਵੀ ਮਜ਼ਬੂਤ ਹੁੰਦੇ ਨੇ। ਜ਼ਿਆਦਾ ਸੌਖੇ ਅਤੇ ਸਸਤੇ ਭਾਂਡੇ ਕਿਹੜੇ ਹੁੰਦੇ ਨੇ? ਕੇਲੇ ਦੇ ਪੱਤਿਆਂ ਦੇ ਭਾਂਡੇ। ਇਹਨਾਂ 'ਚ ਭੋਜਨ ਖਾਣ ਨਾਲ ਭੋਜਨ, ਕਈ ਲੋਕ ਇਹਨਾਂ ਵਿੱਚ ਵੀ ਭੋਜਨ ਖਾਂਦੇ ਨੇ। ਇਸ ਤਰ੍ਹਾਂ ਭੋਜਨ ਖਾਣ ਨਾਲ ਬਹੁਤ ਹੀ ਵਧੀਆ ਹੁੰਦਾ। ਆਯੁਰਵੈਦਿਕ 'ਚ ਇਹ ਸਭ ਤੋਂ ਉੱਤਮ ਮੰਨੇ ਗਏ ਨੇ, ਬਹੁਤ ਵਧੀਆ। ਇਹਨਾਂ ਦਾ ਨਾਲ ਜਿਹੜੇ ਕੇਲੇ ਦੇ ਪੱਤਿਆਂ 'ਚ ਜਿਹੜਾ ਭੋਜਨ ਖਾਧਾ ਜਾਂਦਾ, ਉਹ ਵੀ ਸਿਹਤ ਦੇ ਲਈ ਬਹੁਤ ਫਾਇਦੇਮੰਦ ਆ। ਪਰ ਜਿਹੜੇ ਆਪਾਂ ਤਾਂਬੇ ਦੀ ਵਰਤੋਂ ਕਰਦੇ ਹਾਂ, ਇਹਦੀ ਵਰਤੋਂ ਨਹੀਂ ਕਰਨੀ ਚਾਹੀਦੀ। ਤਾਂਬੇ ਦੇ ਪੱਤਿਆਂ 'ਚ ਖਾਧਾ ਭੋਜਨ ਇੱਕ ਬਿਮਾਰੀ ਨੂੰ ਜਨਮ ਦੇਣਾ, ਬਹੁਤ ਸਾਰੀਆਂ ਬਿਮਾਰੀਆਂ ਨੂੰ। ਅਤੇ ਇਸ ਤੋਂ ਬਾਅਦ ਜਿਹੜੇ ਸਟੀਲ ਦੇ ਭਾਂਡਿਆਂ 'ਚ ਆਪਾਂ ਵਰਤੋਂ ਕਰਦੇ ਹਾਂ, ਨਾ ਤਾਂ ਇਹਨਾਂ ਦੇ ਕੋਈ ਫਾਇਦੇ ਨੇ ਨਾ ਨੁਕਸਾਨ ਨੇ। ਇੱਕ ਆਪਾਂ ਕੰਚ ਦੇ ਭਾਂਡਿਆਂ 'ਚ ਵਰਤੋਂ ਕਰਦੇ ਨੇ, ਇਹ ਸ਼ੁੱਧ ਮੰਨੀ ਜਾਂਦੀ ਹੈ ਕੰਚ। ਕੰਚ ਬਹੁਤ ਹੀ, ਨਾ ਤਾਂ ਇਹਦੇ ਕੰਚ ਦੇ ਫਾਇਦੇ ਨੇ ਨਾ ਨੁਕਸਾਨ ਨੇ, ਊਂ ਵੈਸੇ ਸ਼ੁੱਧ ਮੰਨੀ ਜਾਂਦੀ ਹੈ। ਇਹ ਭਾਂਡਿਆਂ 'ਚ ਖਾਣ ਨਾਲ ਕੋਈ ਬਿਮਾਰੀ ਵੀ ਨਹੀਂ ਲੱਗਦੀ ਕੰਚ ਦੇ 'ਚ। ਜੈ Sri Dhanwantri ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।